ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਡਿਫਰੈਂਟ ਡਿਫਰੈਂਟ ਵੈਰਾਈਟੀ ਦੇ ਸੂਟ ਲੈ ਕੇ ਆਏ ਹਾਂ, ਵਿੱਚ ਥੋੜੇ ਜਿਹੇ ਵਰਕ ਵਾਲੇ ਸੂਟ ਵੀ ਦਿਖਾਵਾਂਗੇ ਤੇ ਰੇਂਜ ਹੈ ਜਿਹੜੀ ਉਹ ਬਹੁਤ ਮਿਨੀਮਮ ਹੋਊਗੀ। ਲਓ ਜੀ, ਪਹਿਲਾ ਸੂਟ ਦੇਖੋ, ਐਸਕੇ ਦੀ ਕਾਟਨ ਹੈ, ਆਫ ਵਾਈਟ ਕਲਰ ਹੈ।
ਆ ਪੈਨ ਡਿੱਗੂਗਾ ਥੱਲੇ ਪਿਆ।
ਲਓ ਜੀ, ਐਸਕੇ ਦੀ ਕਾਟਨ ਹੈ ਤੇ ਲਓ ਘੇਰਾ ਮਿਲੂਗਾ, ਬਾਜੂ ਆ ਹੈਗੀ ਹੈ ਜੀ ਇਹਦੀ ਬਾਜੂ ਇੰਨੀ, ਠੀਕ ਹੈ। ਥ੍ਰੈਡ ਵਰਕ ਪਲੱਸ ਆ ਗੋਲਡਨ ਗੋਲਡਨ ਤੁਹਾਨੂੰ ਜਰੀ ਵਰਕ ਦਿਖੇ। ਤੇ ਆ ਹੈਗਾ ਜੀ ਇਹਦਾ ਘੇਰਾ, ਜਿਹੜਾ ਇਹ ਵਾਲਾ, ਇਹ ਘੇਰਾ ਮਿਲੂਗਾ ਇਹਦਾ ਤੁਹਾਨੂੰ। ਸੇਮ ਹੀ ਹੈ, ਘੇਰਾ ਵੀ ਸੇਮ ਹੈ ਤੇ ਬਾਜੂ ਵੀ ਉਦਾਂ ਹੀ ਬਣੀ ਹੋਈ ਹੈ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਹੈ ਘੇਰਾ। ਲਓ ਜੀ, ਘੇਰਾ ਹੈਗਾ ਇਹਦਾ 23.25 ਹੈ। ਤੁਸੀਂ ਵਧਾ ਸਕਦੇ ਹੋ, ਚਾਹੋ ਤਾਂ ਘਟਾ ਵੀ ਸਕਦੇ ਹੋ, ਠੀਕ ਹੈ, ਮਰਜ਼ੀ ਹੈ ਤੁਹਾਡੀ। 23 ਤੋਂ ਉੱਪਰ ਲਿਜਾ ਸਕਦੇ ਹੋ, 24, 24.5 ਤੱਕ ਲਿਜਾ ਸਕਦੇ ਹੋ ਇਹਨੂੰ। ਇਹ ਇਹਦੀ ਬਾਜੂ ਮਿਲੂਗੀ ਤੁਹਾਨੂੰ ਨਾਲ ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ। ਬੜਾ ਹੀ ਪਿਆਰਾ, ਬੜੀ ਸਫਾਈ ਨਾਲ ਹੋਇਆ ਹੋਇਆ ਵਰਕ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਔਰ ਕਾਟਨ ਲੱਗੀ ਹੋਈ ਹੈ ਐਸਕੇ ਦੀ ਪ੍ਰੀਮੀਅਮ ਕਾਟਨ। ਆ ਲਓ, ਦੇਖ ਲਓ, ਤੁਹਾਨੂੰ ਬਕਾਇਦਾ ਇਹਦੀ ਸਟੈਂਪ ਮਿਲੂਗੀ, ਠੀਕ ਹੈ ਜੀ। ਆਫ ਵਾਈਟ ਕਲਰ ਹੈ। ਅਦਰ ਵੈਸੇ ਤਾਂ ਇਹਦੇ ਤੇ ਲੋੜ ਨਹੀਂ ਹੈਗੀ ਲਾਈਨਿੰਗ ਦੀ, ਕਿਉਂਕਿ ਕਾਟਨ ਤੇ ਲੋੜ ਨਹੀਂ ਹੁੰਦੀ, ਪਰ ਕਿਉਂਕਿ ਥੋੜੀ ਜੀ ਟਰਾਂਸਪੇਰੈਂਟ ਲੱਗਦੀ ਹੈ, ਇਸ ਕਰਕੇ ਇਹਦੇ ਤੇ ਲਾਈਨਿੰਗ ਹੈ ਜਿਹੜੀ ਬੈਕ ਫਰੰਟ ਤਾਂ ਜ਼ਰੂਰ ਲਾ ਲਿਓ, ਸਲਵਾਰ ਤੇ ਲੋੜ ਨਹੀਂ ਪੈਂਦੀ ਕਿਉਂਕਿ ਵਲ ਪੈ ਜਾਂਦੇ ਆ। ਲਓ ਜੀ, ਇਹ ਬਹੁਤ ਹੀ ਘੱਟ ਪ੍ਰਾਈਸ ਤੇ, ਨੋ ਪ੍ਰੋਫਿਟ ਨੋ ਲਾਸ ਤੇ ਸੂਟ ਤੁਹਾਨੂੰ 1650 ਚ ਮਿਲ ਰਿਹਾ। ਇੰਨੇ ਵਰਕ ਵਾਲਾ ਸੂਟ ਤੇ ਔਰ ਬਹੁਤ ਵਧੀਆ ਕਾਟਨ ਦੇ ਉੱਪਰ। ਲਓ ਵੀ, ਅਗਲਾ ਸੂਟ ਦੇਖੋ। ਬਹੁਤ ਪਿਆਰੀ ਕਾਟਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਤੇ ਨਾਲ ਮਿਲੂਗਾ ਇਹਦੇ ਤੇ ਤੁਹਾਨੂੰ ਵਰਕ। ਪਿੰਕ ਕਲਰ ਦਾ ਸੂਟ ਹੈ ਇਹ। ਲਓ, ਲਾਈਨਾਂ ਵਾਲੀ ਇਸ ਤਰ੍ਹਾਂ ਦੀ ਕਾਟਨ ਹੈਗੀ ਹੈ ਇਹ। ਤੇ ਇਹ ਹੈਗਾ ਇਹਦੇ ਤੇ ਪੈਨਲ ਵਰਕ, ਬਹੁਤ ਪਿਆਰਾ ਜਿਹਾ ਪੈਨਲ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੈ। ਲੈਂਥ ਨਾਪ ਦੇਣੀ ਹੈ।
44.5 ਹੈ ਜੀ, ਘਟਾ ਤਾਂ ਸਕਦੇ ਹੋ ਤੁਸੀਂ, ਉੱਪਰੋਂ ਕੱਟ ਸਕਦੇ ਹੋ, ਤੇ ਜੇ ਤੁਹਾਡੀ ਇੰਨੀ ਲੈਂਥ ਹੈਗੀ ਆ ਤਾਂ ਫਿਰ ਸਹੀ ਹੈ ਬਸ ਤੁਹਾਡੇ ਲਈ। ਤੇ ਬਸ ਇੱਕ ਇਹਦੇ ਹੋਇਆ ਹੋਊਗਾ ਬਾਜੂ ਤੇ ਵਰਕ। ਆ ਲਓ ਜੀ, ਇਹ ਹੈਗਾ ਇਹਦਾ ਬਾਜੂ ਵਰਕ। ਜਿਹੜਾ ਤੁਹਾਨੂੰ ਬਲੂ ਬਲੂ ਦਿਖ ਰਿਹਾ, ਇਹ ਨਿਸ਼ਾਨ ਲਾਉਂਦੇ ਹੁੰਦੇ ਨੇ ਜਦੋਂ ਵਰਕ ਕਰਦੇ ਆ। ਜਦੋਂ ਤੁਸੀਂ ਵਾਸ਼ ਕਰੋਗੇ ਇਹਨੇ ਉਤਰ ਜਾਣਾ, ਠੀਕ ਹੈ ਜੀ। ਸੋ ਬਾਜੂ ਤੇ ਵਰਕ ਹੈ ਔਰ ਪੈਨਲ ਬਣੇ ਹੋਏ ਨੇ। 1650 ਚ ਸੂਟ ਮਿਲ ਜੂਗਾ। ਕਾਟਨ ਬਹੁਤ ਜ਼ਿਆਦਾ ਸਿਰੇ ਦੀ ਹੈ। ਲਓ ਜੀ, ਇੱਕ ਸੂਟ ਇਹ ਵਾਲਾ ਹੈ। ਲਓ ਜੀ, ਇਹ ਗਲੇਸ ਕਾਟਨ ਦੇ ਵਿੱਚ ਮਿਲੂਗਾ ਜੀ ਸੂਟ ਤੁਹਾਨੂੰ, ਠੀਕ ਹੈ ਜੀ। ਗਲੇਸ ਕਾਟਨ ਦਾ ਸੂਟ ਹੈ। ਇਹ ਹੈਗਾ ਇਹਦਾ ਬਾਜੂ ਵਰਕ, ਨੇੜੇ ਕਰਕੇ ਦਿਖਾ ਦਿਓ, ਠੀਕ ਹੈ ਜੀ। ਤੇ ਆਹ ਹੋ ਗਿਆ ਇਹਦਾ ਸਲਵਾਰ ਦਾ ਵਰਕ। ਇੱਕ ਸਲਵਾਰ ਵਰਕ ਹੈ, ਇੱਕ ਬਾਜੂ ਵਰਕ ਹੈ। ਜਿਹਨੂੰ ਮਰਜ਼ੀ ਲੈ ਲਓ ਤੁਸੀਂ ਸਲਵਾਰ ਵਰਕ, ਜਿਹਨੂੰ ਮਰਜ਼ੀ ਤੁਸੀਂ ਲੈ ਲਓ ਬਾਜੂ ਵਰਕ। ਲਓ, ਮੈਂ ਖੋਲ ਕੇ ਦਿਖਾ ਦਿੰਨੀ ਆ। ਲਓ ਜੀ, ਸਲਵਾਰ ਵਰਕ ਐਂਡ ਬਾਜੂ ਵਰਕ, ਇਹਨਾਂ ਚੋਂ ਤੁਸੀਂ ਆਪਣੀ ਮਰਜ਼ੀ ਨਾਲ ਦੇਖਣਾ ਕਿ ਕਿਹੜਾ ਤੁਸੀਂ ਕਿੱਥੇ ਲੈਣਾ। ਤੇ ਨੈਕਸਟ ਹੈ ਜੀ ਇਹਦਾ ਘੇਰਾ ਵਰਕ। ਲਓ, ਇਹ ਹੈਗਾ ਇਹਦਾ ਘੇਰੇ ਤੇ ਵਰਕ। ਘੇਰਾ ਨਾਪ ਦਿੰਨੇ ਆਪਾਂ, ਕਿੰਨਾ ਬਣੂਗਾ ਤੁਹਾਡਾ। ਲਓ ਜੀ, ਘੇਰਾ ਤੁਹਾਡਾ ਹੈਗਾ 21 ਤਾਂ ਰੈਡੀ ਹੈ ਇਹ, ਪਰ ਤੁਸੀਂ 21.5 ਤੱਕ ਲਿਜਾ ਸਕਦੇ ਹੋ।
ਨਹੀਂ, ਇਹ ਤਾਂ ਵਿਚਾਲੇ ਆ ਫੁੱਲ।
ਐ ਨਹੀਂ ਹੁੰਦਾ ਬੀਬੀ ਘੇਰਾ ਇਹ। ਲਓ ਜੀ, 21 ਘੇਰਾ ਹੈ, ਤੁਸੀਂ 21.25, 21.5 ਤੱਕ ਲਿਜਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਘੱਟ ਕਰਨਾ ਤਾਂ ਇਧਰੋਂ ਆ ਪੱਤੀ ਹੈ ਜਿਹੜੀ, ਇੱਥੋਂ ਕੱਟ ਵੀ ਸਕਦੇ ਹੋ ਔਰ ਛੋਟਾ ਕਰ ਸਕਦੇ ਹੋ ਇਹਨੂੰ। ਤੇ ਕਲਰ ਹੈਗਾ ਇਹਦਾ ਸੋਹਣਾ ਜਿਹਾ ਕਲਰ ਹੈ, ਸੋਹਣਾ ਜਿਹਾ ਮਜੰਟਾ ਕਲਰ ਹੈਗਾ। ਤੇ ਪ੍ਰਾਈਸ ਇਹਦੀ ਹੈਗੀ ਹੈ 1450। ਲਓ ਜੀ, ਹੁਣ ਤੁਹਾਨੂੰ ਮੈਂ ਪ੍ਰਿੰਟਡ ਸੂਟ ਦਿਖਾਉਂਗੀ। ਇਹ ਆਪਣੇ ਕੋਲੇ ਇਹ ਵਾਲਾ ਇੱਕ ਸੂਟ ਬਚਿਆ ਹੋਇਆ ਡਾਟਸ ਵਾਲਾ। ਇਹ ਤਾਂ ਹੈਗਾ ਸ਼ਰਟ, ਠੀਕ ਹੈ ਜੀ। ਔਰ ਇਹ ਹੈਗੀ ਇਹਦੀ ਸਲਵਾਰ, ਬਲੂ ਕਲਰ ਵਿੱਚ ਡਾਟਸ ਨੇ, ਬੜਾ ਪਿਆਰਾ ਲੱਗਦਾ ਗਰਮੀਆਂ ਦੇ ਵਿੱਚ ਪਾਉਣ ਵਾਲਾ ਔਰ ਕਾਫੀ ਵਧੀਆ ਸੂਟ ਹੈਗਾ, ਸੌਫਟ ਜੀ ਕਾਟਨ ਹੈਗੀ ਹੈ ਤੇ 650 ਦੇ ਵਿੱਚ ਮਿਲ ਜੂਗਾ। ਤੇ ਨੈਕਸਟ ਹੈਗਾ ਇਹ ਵਾਲਾ ਸੂਟ, ਬਿਲਕੁਲ ਪਿਓਰ ਕਾਟਨ, ਬਿਲਕੁਲ ਭੋਰਾ ਵੀ ਵਿੱਚ ਮਿਕਸਿੰਗ ਨਹੀਂ ਮਿਲੂਗੀ, ਠੀਕ ਹੈ ਜੀ। ਸ਼ੰਕਰ ਬ੍ਰਾਂਡ ਦੇ ਸੂਟ ਮਿਲਣਗੇ ਤੇ ਪ੍ਰਾਈਸ ਹੈਗੀ ਹੈ 650, ਸੌਰੀ 600 ਰੁਪਏ। ਇਹ ਸੂਟ ਤੁਹਾਨੂੰ 600 ਦੇ ਵਿੱਚ ਮਿਲਣਾ ਹੈ। ਲਓ ਜੀ, ਇਹਦੇ ਵਿੱਚ ਅਗਲਾ ਕਲਰ ਦੇਖੋ, ਰੈੱਡ ਕਲਰ, 600 ਦੇ ਵਿੱਚ, ਠੀਕ ਹੈ ਜੀ। ਬਹੁਤ ਪਿਆਰਾ ਕਲਰ ਹੈ, ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈਗਾ।
ਠੀਕ ਹੈ।
ਹਾਂ, ਸਹੀ ਹੈ ਰੈੱਡ, ਬਹੁਤ ਸੋਹਣਾ ਸੂਟ ਹੈ। 650 ਚ, ਆ ਸੌਰੀ 600 ਚ।
ਲਓ ਜੀ, ਆਹ ਦੇਖ ਲਓ, ਇਹ ਵੀ ਬਹੁਤ ਸੋਹਣਾ ਪੀਕੌਕ ਜਿਹਾ ਸ਼ੇਡ ਹੈ। ਬਿਲਕੁਲ ਸਹੀ ਕਲਰ ਹੈ। ਪ੍ਰਾਈਸ ਹੈਗੀ ਹੈ 600। ਇੱਕ ਕਲਰ ਹੋਰ ਦੇਖ ਲਓ। ਹੁਣ ਆਪਣੇ ਕੋਲੇ ਇਹ ਸਿੰਗਲ ਸਿੰਗਲ ਰਹਿ ਗਏ ਜੀ ਸੂਟ, ਤਿੰਨ ਤਿੰਨ ਚਾਰ ਚਾਰ ਦੇ ਥਾਨ ਸੀ। ਹੁਣ ਮੈਂ ਤੁਹਾਨੂੰ ਉਹੀ ਦਿਖਾਉਣੀ ਹੁੰਦੀ ਆ ਜਿਹੜੇ ਸਿੰਗਲ ਸਿੰਗਲ ਰਹਿ ਗਏ। ਇਹ ਐਗਜ਼ੈਕਟ ਮਸਟਰਡ ਕਲਰ ਹੈ ਜੀ, ਇਹਦੇ ਵਿੱਚ ਘੱਟ ਮਸਟਰਡ ਆ ਰਿਹਾ, ਬਿਲਕੁਲ ਮਸਟਰਡ ਕਲਰ ਹੈ। ਹਾਂ, ਸਹੀ ਆ ਰਿਹਾ ਹੁਣ।
ਸਹੀ ਹੈ।
ਮਸਟਰਡ ਕਲਰ। ਬਹੁਤ ਪਿਆਰੇ ਸੂਟ ਨੇ ਜੀ, ਕਾਟਨ ਬਹੁਤ ਜ਼ਿਆਦਾ ਵਧੀਆ ਹੈਗੀ ਆ। ਤੇ ਇਹ ਵੀ ਹੈਗਾ ਸ਼ੰਕਰ ਬ੍ਰਾਂਡ ਦਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦਾ ਸੂਟ। ਲਓ ਜੀ, ਬਹੁਤ ਸੋਹਣਾ, ਬਿਲਕੁਲ ਪਿਓਰ ਕਾਟਨ ਦਾ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਤੇ ਅਗਲੀ ਜਿਹੜੀ ਗਰਮੀ ਆ ਰਹੀ ਹੈ, ਉਹਦੇ ਵਿੱਚ ਆਹੀ ਕਾਟਨ ਚੱਲਣੀ ਹੈ ਜੀ, ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ। 600-600 ਦੇ ਸੂਟ ਨੇ, ਕਿਉਂਕਿ ਸਾਡੀ ਸ਼ਿਪਿੰਗ ਹੈ ਜਿਹੜੀ ਉਹ ਵਿੱਚ ਹੀ ਇਨਕਲੂਡ ਹੁੰਦੀ ਹੈ। ਸ਼ਾਪ ਤੇ ਆਉਣੇ ਹੋ ਤਾਂ ਤੁਹਾਨੂੰ 50 ਰੁਪਏ ਘੱਟ ਜਾਂਦੇ ਨੇ, 550 ਚ ਮਿਲ ਜਾਂਦਾ। ਠੀਕ ਹੈ ਜੀ। ਲਓ, ਅਗਲਾ ਦੇਖ ਲਓ, ਇਹਦੇ ਵਿੱਚ ਇਹ ਵਾਲਾ ਕਲਰ ਹੈ, ਰੈੱਡ ਵੀ ਨਹੀਂ ਕਹਿ ਸਕਦੇ ਜ਼ਿਆਦਾ ਆਪਾਂ ਅੱਖਾਂ ਨੂੰ ਖਾਣ ਵਾਲਾ, ਥੋੜਾ ਜਿਹਾ ਮੈਰੂਨ ਜਿਹੇ ਵੱਲ ਨੂੰ ਟੱਚ ਹੈਗਾ ਇਹਦੇ 'ਚ। ਤੇ ਜਿਵੇਂ ਹੋਲੀ ਕਲਰ ਹੁੰਦੇ ਨੇ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ ਇਹਦਾ, ਸੋਹਣਾ ਜਿਹਾ ਪ੍ਰਿੰਟ ਹੈ ਤੇ ਪ੍ਰਾਈਸ 600 ਹੈ। ਲਓ ਜੀ, ਆਹ ਵਾਲਾ ਦੇਖੋ, ਇਹ ਜਿਹੇ ਆਪਾਂ ਕਾਫੀ ਸੂਟ ਕੱਢ ਚੁੱਕੇ ਹਾਂ ਜੀ, ਬਹੁਤ ਸੂਟ ਆਪਾਂ ਕੱਢੇ ਨੇ ਇਹਦੇ ਨਾਲ ਦੇ। ਤੇ ਪ੍ਰਾਈਸ ਹੋਊਗੀ ਇਹਦੀ 600। ਸ਼ੰਕਰ ਬ੍ਰਾਂਡ ਦੇ ਸੂਟ ਨੇ ਜੀ, ਕਾਟਨ ਦੇ, ਬਹੁਤ ਸੌਫਟ ਵਾਲੀ ਕਾਟਨ ਹੈ। ਲਓ।
ਉਹ ਖਾ ਲਈਏ।
ਸ਼ੰਕਰ ਬ੍ਰਾਂਡ ਦੇ ਸੂਟ ਨੇ ਜੀ। ਔਰ ਇਹ ਕਾਟਨ ਬਹੁਤ ਸੋਹਣੀ ਹੁੰਦੀ ਹੈ ਸ਼ੰਕਰ ਬ੍ਰਾਂਡ ਦੀ, ਹੰਡਣ ਵਾਲੇ ਸੂਟ ਹੁੰਦੇ ਨੇ। ਲਓ, ਕਲਰ ਵੀ ਬਹੁਤ ਪਿਆਰਾ ਹੈ, ਪਿੰਕਿਸ਼ ਪੀਚ ਕਲਰ ਹੈ ਪ੍ਰਿੰਟ ਦੇ ਵਿੱਚ। ਪਿਆਰੇ ਪਿਆਰੇ ਸੂਟ ਨੇ। ਆਹ ਤਾਂ ਹੋ ਚੁੱਕਿਆ ਮੈਨੂੰ ਲੱਗਦਾ ਪਹਿਲਾਂ। ਲਓ ਜੀ, ਆਹ ਵਾਲਾ ਦੇਖੋ, ਆਹ ਲਓ, ਦੇਖੋ ਪ੍ਰਿੰਟ, ਕਿੰਨਾ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਪ੍ਰਿੰਟ। ਥੋੜ੍ਹੇ ਥੋੜ੍ਹੇ ਫਰਕ ਦੇ ਨਾਲ ਹੈਗੇ ਨੇ ਇਹ, ਬਾਹਲਾ ਫਰਕ ਨਹੀਂ ਹੈਗਾ ਇਹਨਾਂ ਸੂਟਾਂ ਦੇ ਵਿੱਚ, ਥੋੜ੍ਹਾ ਥੋੜ੍ਹਾ ਜਿਹਾ ਰੰਗ ਫਰਕ ਪਈ ਜਾਂਦਾ ਇਹਦੇ ਵਿੱਚ। ਲਓ ਜੀ, ਠੀਕ ਹੈ, ਬਹੁਤ ਸੋਹਣੇ ਆ ਕਲਰ ਤੇ ਪ੍ਰਿੰਟ। ਆਹ ਹੋ ਗਿਆ ਸੀ ਬਲੈਕ ਵਾਲਾ, ਇਹ ਨਹੀਂ ਹੋਇਆ ਮੈਨੂੰ ਲੱਗਦਾ।
ਮੈਨੂੰ ਲੱਗਦਾ
ਇਹ ਨਹੀਂ ਹੋਇਆ। ਲਓ ਜੀ।
ਇੱਕੋ ਹੀ ਆ।
ਆਹ ਲਓ ਦੇਖੋ, ਬਲੈਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ ਇਹ ਗਰਮੀਆਂ 'ਚ ਪਾਉਣ ਵਾਲੇ। ਸਾਰੇ 600-600 ਦੇ ਵਿੱਚ ਮਿਲ ਰਹੇ ਨੇ ਤੁਹਾਨੂੰ। ਲਓ ਜੀ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ 600।
ਲਓ ਜੀ, ਕਾਟਨ ਮਸਲੀਨ, ਇਹ ਸੂਟ ਹੈਗਾ ਕਾਟਨ ਮਸਲੀਨ ਦੇ ਵਿੱਚ। ਇਹ ਵਾਲੀ ਸਲਵਾਰ ਰਹੂਗੀ ਨੈਗੇਟਿਵ ਪ੍ਰਿੰਟ ਦੀ। ਲਓ, ਠੀਕ ਹੈ ਜੀ। ਤੇ ਬੜਾ ਸੋਹਣੇ ਹੰਢਣ ਵਾਲੇ ਸੂਟ ਹੁੰਦੇ ਨੇ ਇਹ, ਵਧੀਆ, ਜਿਵੇਂ ਮਰਜ਼ੀ ਪਾਓ, ਹੰਢਾਓ, ਮਸ਼ੀਨਾਂ 'ਚ ਧੋਵੋ, ਕੁਛ ਨਹੀਂ ਹੁੰਦਾ ਇਹਦੇ ਕਲਰ ਨੂੰ।
ਇਹ ਵੀ
650 'ਚ। ਲਓ ਜੀ, ਅਗਲਾ ਦੇਖੋ।
ਇਹ ਸੂਟ ਹੀ ਹੈ?
ਇਹ ਪੂਰਾ ਸੂਟ ਹੈ ਜੀ। ਕਾਫੀ ਸੋਹਣੀ ਹੈ ਵੀ, ਹਲਕੀ ਹਲਕੀ ਜੀ ਇਹਦੇ ਵਿੱਚ ਨਾ ਉਹ ਮਸਲੀਨ ਦਾ ਥੋੜਾ ਜਿਹਾ ਟੱਚ ਹੈਗਾ ਇਸ ਸੂਟ ਦੇ ਵਿੱਚ। ਕਾਫੀ ਜ਼ਿਆਦਾ ਸੋਹਣੇ ਸੂਟ ਨੇ।
ਬਹੁਤ ਸੋਹਣਾ ਪ੍ਰਿੰਟ ਹੈ।
ਪ੍ਰਿੰਟ ਵੀ ਬੜਾ ਜ਼ਿਆਦਾ ਸੋਹਣਾ ਹੈ। 650 ਚ ਮਿਲ ਜੂਗਾ। ਲਓ ਜੀ, ਇਹ ਵਾਲਾ ਦੇਖੋ। ਇਹ ਮੇਰਾ ਖਿਆਲ ਹੈ ਇੱਕ ਇੱਕ ਸੂਟ ਹੀ ਹੋਣਾ ਜੀ ਸਾਡੇ ਕੋਲੇ। ਲਓ, ਠੀਕ ਹੈ ਜੀ, 650 ਚ। ਅਗਲਾ ਕਲਰ ਦੇਖੋ। ਲਓ, ਮਹਿੰਦੀ ਜਿਹਾ ਟੱਚ ਹੈ ਵਿੱਚ। 650 ਚ। ਇਹ ਵੀ ਮਿਲੂਗਾ 650 ਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।